ਦਾ ਹਾਲ ਫਿਰ ਕਹਿੰਦਾ ਪਰਦੇਸੀ ਲੋਕ ਆ।
ਕਰਨੀ ਆਉਂਦਾ ਹੈਗਾ ਧੀਆਂ ਭੈਣਾਂ ਨੇ ਇੱਜ਼ਤ ਲੁੱਟਦੇ ਵੀ ਪੰਜਾਬੀਆਂ ਦੀ ਕੁੜੀ ਆ ਪ੍ਰਵਾਸੀ ਸ਼ਰਮ ਕੁੜੀ ਨੂੰ
ਉਹ ਪਰਦੇਸੀ ਕਰਦਾ ਏਦਾਂ
ਸ਼ਰਮ ਕੁੜੀ ਨੂੰ ਹੱਥ ਪਾਇਆ ਨੇ ਬੰਦੇ ਨੇ।
Punjab ਦੇ ਵਿੱਚ ਸਾਰੇ ਤੁਸੀਂ ਕਮਾਉਣ ਵਾਸਤੇ ਆਏ ਤੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਵਾਸਤੇ ਆਏ ਹੋਏ ਹੋ ਹੈ ਬੋਲ ਦਾ ਨਾ ਹੋਵੇ ਇਹਨੂੰ ਥਾਣੇ ਫੜਾਓ।
ਗਲਤੀ ਕਹਿ ਕੇ ਛੁਟਕਾਰਾ ਹੁੰਦਾ ਹੈ ਤਾਂ।
ਗਲਤੀ ਕੱਢ ਕੇ ਤੁਸੀਂ ਇਸ਼ਟਾਰਾ ਕਰ ਲੈਂਦੇ ਹੋ ਹੈ।
ਵਾਂਗੂ ਸਮਝਦੇ ਤੇ ਘਰ ਵਾਲੀ ਨੂੰ ਧੀ ਬਣਾਇਆ ਤੇ ਸਾਡੀ ਧੀਆਂ ਵਰਗੀ ਆ।
ਕੋਈ ਪ੍ਰੋਗਰਾਮ ਨਾ ਤਾਂ ਇਹਨਾਂ ਨੂੰ ਅੱਗੇ ਰੱਖਦੇ ਸੀ ਪ੍ਰਵਾਸੀਆਂ ਨੂੰ।
ਇਹ ਕੰਜਰ ਕੇ ਹੱਥਾਂ ਦਾ
ਅਸੀਂ ਭਈਏ ਪਾਇਆ Punjab ਦੇ ਵਿੱਚ ਆਣ ਕੇ। ਹੁਣ ਕਿੱਥੇ ਗਿਆ ਸਾਡਾ Punjab? ਕਿੱਥੇ ਗਈਆਂ ਸਰਕਾਰਾਂ? ਆ ਜਿਹੜੇ ਮਿੰਟਾਂ ਦੇ ਵਿੱਚ ਕਹਿੰਦੇ ਆ ਨਾ ਵੀ ਏਦਾਂ ਏਦਾਂ ਕਰਕੇ ਆ ਵੀ ਆਹ ਦੇਖ ਲਓ ਕੀ ਹਾਲ ਕਰਦੇ ਆ ਧੀਆਂ ਭੈਣਾਂ ਦਾ ਪਰਦੇਸੀ ਲੋਕ।
ਇਹ ਤਾਂ ਸਾਰੇ
ਕੁਝ ਨਹੀਂ ਸੀ, ਕੱਲੀ ਕੁੜੀ ਬੁਰਸ਼ ਕਰਦੀ ਵੀ ਘਰੇ, ਉਹ ਛੋਟਾ ਜਵਾਕ ਸੀ ਇੱਕ, ਇਹਨੇ ਜਾ ਕੇ ਕੁੜੀ ਨੂੰ ਉਹ, ਮ- ਧੱਕਾਸ਼ਾਹੀ ਕੀਤੀ ਉਹਦੇ ਨਾਲ। ਜੇ ਕੁੜੀ ਨੇ ਨਾ ਉਹ ਮ- ਮਾੜੀ ਜਿਹੀ ਹਿੰਮਤ ਹਾਰ ਕਰਦੀ ਕੁਝ ਵੀ ਕਰ ਸਕਦਾ ਸੀ ਇਹ ਇਹ ਪ੍ਰਵਾਸੀ।
ਨਾ ਧੱਕਾ ਮਾਰਦੀ ਤੇ ਇਹਨੇ ਛੱਡਣਾ ਸੀ ਉਹਨੂੰ।
ਆ ਦੇਖੋ ਜੀ ਪ੍ਰਵਾਸੀਆਂ ਦਾ ਹਾਲ। ਭੈਣੇ ਕੀ ਕਹਿਣਾ ਚਾਹੁੰਦੇ ਤੁਸੀਂ?
ਆ ਨਾਲ ਦਾ ਘਰ ਇੱਧਰ ਅੰਦਰੋਂ ਮਾਰ ਵੀਡੀਓ ਅੰਦਰੋਂ
ਮੈਂ ਤਾਂ ਕਹਿੰਦੀ ਇਹਨੂੰ ਇਸ ਘਰ ਵਿੱਚ ਮੈਂ ਰਹਿਣ ਨਹੀਂ ਦੇਣਾ ਬਸ।
ਆ ਕੁੜੀ ਦੀ ਮਾਂ ਵਾ।
ਮੈਨੂੰ ਰੋਜ਼ ਰੜਕਣਾ ਇਹ।
ਆ ਵੀ ਦਿਖਾਓ, ਘਰ ਵੀ ਦਿਖਾਓ।
ਕੁੜੀ ਦੀ ਮਾਂ ਵਾ ਆ ਉਹਦਾ ਘ- ਘਰ ਆ ਉਹਦਾ
ਆਹ ਘਰ ਹੈ ਜੀ ਇਹਦਾ ਪਰਦੇਸੀ ਦਾ ਘਰ ਹੈ।
ਇਹਨੂੰ ਕੰਜਰ ਨੂੰ
ਜਿਹੜੇ ਸਾਡੇ Punjab ਦੇ ਵਿੱਚ ਸਾਡੀ ਸਰਕਾਰਾਂ ਆ ਪਰਦੇਸੀਆਂ ਨੂੰ ਘਰ ਦੇ ਦਿੰਦੇ ਆ, ਪਲਾਟ ਬਣਾ ਕੇ ਜਗ੍ਹਾ ਵੇਚ ਦਿੰਦੇ ਹੈਗੇ ਆ, ਉਸ ਤੋਂ ਬਾਅਦ ਫਿਰ ਸਾਡੀਆਂ ਸਾਡੀਆਂ ਧੀਆਂ ਭੈਣਾਂ ਨੂੰ ਪੈਂਦੇ ਆ। ਵੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਹੜੇ ਪਰਦੇਸੀ ਆਉਂਦੇ ਆ, ਇੱਥੇ ਇਹਨਾਂ ਨੂੰ ਜਗ੍ਹਾ ਦੇਣੀ ਨਹੀਂ ਚਾਹੀਦੀਗੀ। ਜਿਹੜੇ ਬੰਦੇ ਦੇ ਗੰਦ ਪਾਇਆ ਇਹਨਾਂ ਪਰਦੇਸੀਆਂ ਨੇ ਆਣ।
किया कि नहीं हुई हैं?
गलती हुई
ਹੋਈ ਆ ਗਲਤੀ।
नहीं, जब तुमने गलती किया था तो तुमको इतना नहीं पता लगा कि मेरी लड़की जैसी है?
नहीं, गलती तो ठीक गलती है गलती है।
हैं? उच्ची बोलो, हौली न बोलो। गलती है ना, तो तुमने इसके क्यों अंदर ऐसे सोच के क्या डाला? किसी ने बताया था कि तुम जाओ?
नहीं भाई।
हाँ, अपनी मर्जी से गया था?
नहीं
ਫੋਨ ਦੀ ਲਾਈਟ
अपनी मर्जी से गया था कि किसी ने कहा था जाने को?
नहीं, गलती हो गई।
हाँ?
गलती हो
हाथ जोड़ के माफी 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 मांगो।
माफ
हाथ जोड़ के की ऊंची देके बोल, अपनी माँ को कह भी मैं भी अपनी गलती मानता हूँ, ठीक है माता, आगे कभी ऐसा नहीं गलती
हाँ हाँ
ਬਾਹਰ ਕੱਢੋ ਬਾਹਰ ਬਾਹਰ
करूंगा और दो मिनट है, ऐसे कर।
ਮੈਂ ਮੰਗਣਾ
ਅੱਗੇ
ਰਾਣੀ ਕਿੱਥੇ? ਰਾਣੀ ਬੁਲਾਓ ਰੇ।
ਸਭ ਦਾ ਗਾੜੀ ਮਾਫੀ ਮੰਗਣਾ ਪਰ ਹੁਣ ਤਾਂ ਅੱਗੇ ਨੂੰ
ਆ ਜਾਓ ਮਾਸੀ
ਆ ਰੇ ਹੁਣ ਜੇ ਗਲਤੀ ਮੰਨਦਾ ਠੀਕ ਹੈ, ਨਹੀਂ
ਹੋਰ ਚਲੀ ਆ
ਨਹੀਂ, ਬਾਹਰ ਕੱਢ ਕੇ ਸਾਰੇ 10 ਬੰਦਿਆਂ ਦੇ ਵਿੱਚ ਇਹਨੂੰ ਕਰਾ ਹਾਂ
ਨਹੀਂ ਤੇ ਦੋ ਮਿੰਟ ਦੋ ਮਿੰਟ और रुकता जा
ਗਲਤੀ ਹੋ ਗਈ।
पैरी हथ ला।
पैर छुओ।
हाँ दो मिनट रुक जाओ दो मिनट रुक जाओ
ਮੈਂ ਨਹੀਂ, ਮੇਰੀ ਕੁੜੀ ਕੋਲੋਂ ਮਾਫੀ ਹਾਂ ਹਾਂ
ਜਾਂ ਕੁੜੀ ਨੂੰ ਬੁਲਾ ਕੁੜੀ ਨੂੰ ਬੁਲਾ।
अब गलती हुई है ना, मानते हो?
ਹਾਂ
हाँ गलती
दीदी
ठीक है ना, किसी ने कहा था गलती करने को?
ना
ਬੋਲ।
हाँ?
ਜਦੋਂ ਤੂੰ ਕਿਹਾ ਸੀ ਮੈਂ ਚੱਲੀ ਸੀ ਤੈਨੂੰ ਮਾੜਾ ਚੰਗਾ ਬੋਲ ਕੇ ਗਈ ਸੀ?
अंदर गया।
नहीं।
आगे से ऐसी गलती होगी?
ना
दीदी नहीं।
ਕਰਦਾ ਬੰਦ।
प्रीति को भी बुलाओ, प्रीति के ही पैर छुएंगे अब। ठीक है, प्रीति को बुलाओ दीदी।
बुला प्रीति नहीं बुला।
ਬਾਹਰ ਕੱਢ- ਬਾਹਰ ਕੱਢ ਕੇ
ਨਹੀਂ ਇਹ ਉੱਥੇ ਜਾਊਗਾ ਬਾਹਰ ਆ ਕੇ ਭੈਣ ਚੋ
जैसे तू नहीं है दो मिनट तू इधर आ।
ਬਾਹਰ ਨਿਕਲ
हट जा दो मिनट
ਬਾਹਰ ਆ ਕੇ ਮਾਫੀ
ਨਹੀਂ ਓਏ ਫਾੜ
ਬਾਹਰ ਬਾਹਰ ਕੱਢ ਕੇ 10 ਬੰਦਿਆਂ ਦੇ ਵਿੱਚ ਮੈਂ ਕਰਨੀ ਆ ਹਾਂ
दीदी दीदी मैं ले चलती बाहर दस बजे की मैं माफी मंगवाती
ਤੈਨੂੰ ਮੈਂ ਦੱਸ- ਜੱਸੇ दो मिनट उरे आ
ਉਹ ਸਾਈਡ ਹੋ ਜਾ ਸਾਈਡ
मैं मैं मंगवाती हूँ माफी।
ਤੇ ਐ ਨਹੀਂ ਮਾਫੀ
ओए तुम वहां बैठो दो
ਤੂੰ ਵਹਾਂ
ਮੁਫੀ ਮਾਫੀ
मिनट तुम वहां बैठो वहां
ਬੈਠ ਜਾ ਦੋ ਮਿੰਟ।
ਮੂਫੀ ਨਹੀਂ ਅਸੀਂ ਦੇਣੀ ਇਹਨੂੰ ਅਜੇ
बैठ जाओ इतने मैं प्यार से बात करने बैठ जाओ तुम।
मैं
बैठ जाओ प्यार से बात करना बैठ जब से ला उसके पैरिया मेरे से गलती हुई है
ਉਹ ਬੈਠ ਜਾਓ ਯਾਰ ਗਵਾ ਬੈਠੋ।
ਗਲਤੀ
ਤੇਰੀ ਗਲਤੀ ਤੇ ਤੇਰੀ ਮਾਫ ਕਰੂੰਗਾ ਮੈਂ ਠਹਿਰ ਜਾ।
हाथ जोड़िए करो
ਅੱਗੇ ਤੋਂ ਨਹੀਂ।
ਤੈਨੂੰ ਯਾਦ ਕਰਾਉਂਗਾ ਆਪਣੀ ਮਾਂ ਨੂੰ ਯਾਦ ਕਰੇਗਾ ਤੂੰ ਮੈਂ ਤੈਨੂੰ ਦੱਸਦਾ। ਵੀ ਠੀਕ ਆ ਵੀ ਕਿਸੇ ਨਾਲ ਪੰਗਾ ਪਿਆ ਹੀ ਆ।
ਦੇਖੋ ਜੋ ਗਲਤੀ ਕਰਦਾ ਤਾਂ ਅੱਗੇ ਨਹੀਂ ਕੋਈ ਉਹ ਨਾ ਹੋਣੀ ਚਾਹੀਏ
ਇਹ ਦਾ ਮੈਂ ਕਹਿੰਦਾ ਤੂੰ ਵੇਖੀ ਇੱਕ ਦਿਨ ਮੂੰਹ ਚੱਕ ਕੇ ਨਾ ਵੇਖੇਗਾ ਮਕਾਨ ਵਾਲਾ ਤੇਰੀ ਭੈਣ ਬੜੀ ਤੇਰੀ।
नहीं तुम बताओ इसने गलती की है कि नहीं की आप बताइए गलती की है कि नहीं?
ਚਲੋ ਗਲਤੀ ਕੀ ਹੈ?
ਸੰਗਤ ਜੀ ਆ ਦੇਖ ਲਓ ਇੱਧਰ ਸਾਰੀ ਸੰਗਤ ਆ ਮੇਰੀ ਭੈਣ ਹੈ ਜਿਹੜੇ ਕੁੜੀ ਨੂੰ ਜਿਹੜੀ ਕੁੜੀ ਨੂੰ ਛੇੜਿਆ ਸੀਗਾ ਨੇ ਜੱਪੀ ਮੂੰਹ ਧੋਂਦੀ ਪਈ ਸੀਗੀ ਤੇ ਐਦਾਂ ਦੇ ਲੋਕੀ ਦੁਸ਼ਟ ਲੋਕ ਜਿਹੜੇ Punjab ਦੇ ਵਿੱਚ ਆਏ ਹੋਏ ਆ ਪਰਦੇਸੀ ਜਿਨ੍ਹਾਂ ਨੂੰ ਪਰਦੇਸੀ ਕਹਿ ਦਿੰਦੇ ਹੈਗੇ ਆ ਤੇ ਭਈਏ ਵੀ ਕਹਿ ਦਿੰਦੇ ਆ Punjabi ਦੇ ਵਿੱਚ ਤੇ ਇਹ ਇਦਾਂ ਦੀਆਂ ਹਰਕਤਾਂ ਕਰਦੇ ਆ ਫਿਰ ਕਹਿੰਦੇ ਆ ਸਾਰੇ ਬਦਨਾਮ ਹੁੰਦੇ ਆ ਠੀਕ ਹੈ ਨਾ ਜੀ ਚਲੋ ਜੀ ਮਹਾਰਾਜ ਜੀ ਪਿਆਰਿਓ ਲੈ ਕੇ ਚੱਲੇ ਆ ਸਾਹਿਬ ਜੀ ਸਾਡੇ ਤੇ ਜੋ ਬਣਦੀ ਕਾਰਵਾਈ ਸਾਹਿਬ ਜੀ ਕਰਨਗੇ ਤੇ ਅਫਸਰਾਂ ਦੇ ਹੀ ਮੁਲਾਜ਼ਮਾਂ ਦੇ ਹਵਾਲੇ ਕਰਤਾ। ਸਰ ਕਿਹੜੀ ਚੌਂਕੀ 'ਚ ਲੈ ਕੇ ਜਾਣਾ ਸਰ ਜੀ? ਬੁੱਢੇਵਾਲ ਜਾ ਰਹੇ ਆ ਸਰ ਜੀ ਲੈ ਕੇ ਤੇ ਚਲੋ ਹੁਣ ਅਸੀਂ ਹਵਾਲੇ ਕਰ ਚੱਲੇ ਆ ਬਾਕੀ ਅੱਗੇ ਸਰਕਾਰ ਕਾਰਵਾਈ ਕਰੂਗੀ ਫਿਰ ਅਗਲੀ ਕਾਰਵਾਈ ਤੁਹਾਨੂੰ ਜੀ ਦੱਸਦੇ ਆ।